ਸਾਰਿਆਂ ਦਾ Vapari YouTube ਸਵੇਰ ਦੇ ਵੀ ਜਿਹੜੇ ਹੋ ਚੁੱਕੇ ਆ ਤੇ ਪੂਰੇ ਸਾਢੇ ਸੱਤ ਵਜੇ ਜਿਹੜੀ ਬੋਲੀ ਸ਼ੁਰੂ ਹੋ ਜਾਂਦੀ ਆ। ਤੇ ਬਾਕੀ ਬਈ ਅੱਜ ਦਾ ਰੇਟ ਦੇਖਾਂਗੇ ਜਿਹੜਾ ਕਿੱਥੋਂ ਤੱਕ ਜਾਂਦਾ, ਤੇ ਵੀਡੀਓ ਨੂੰ ਬਈ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ। ਤੇ ਲਗਭਗ ਸਾਢੇ ਸੱਤ ਬੋਲੀ ਸ਼ੁਰੂ ਹੋ ਜਾਂਦੀ। ਤੇ ਹਰੇ ਚਾਰੇ ਦੇ ਬਈ ਰੇਟ ਦੀ ਗੱਲ ਕਰਦੇ ਆ। ਕੱਲ੍ਹ ਹਰਾ ਚਾਰਾ ਜਿਹੜਾ ਕੋਟਕਪੂਰੇ ਮੰਡੀ ਦੇ ਵਿੱਚ ਬਈ ਸਾਢੇ ਚਾਰ ਸੌ ਰੁਪਏ ਤੱਕ ਜਿਹੜਾ ਕੱਲ੍ਹ ਹਰਾ ਚਾਰਾ ਵਿਕਿਆ। ਤੇ ਬਾਕੀ ਬਈ ਜਗਰਾਉਂ ਮੰਡੀ ਦੇ ਵਿੱਚ ਉਹੀ ਸਾਢੇ ਤਿੰਨ ਸੌ ਰੁਪਏ ਜਿਹੜਾ ਰੇਟ ਰਿਹਾ। ਆਹ ਜਿਹੜੀ ਤੂੜੀ ਵਿਕ ਰਹੀ ਹੈ ਹਲੇ ਕੋਟਕਪੂਰਾ ਮੰਡੀ ਦੇ ਵਿੱਚ। ਫਰੀਦਕੋਟ ਮੰਡੀ ਦੇ ਵਿੱਚ ਕੱਲ੍ਹ ਜਿਹੜੀ ਤੂੜੀ ਵਿਕੀ ਹੈ। ਤੇ ਬਾਕੀ ਅੱਜ ਦੇ ਰੇਟ ਵੀ ਜਿਹੜੇ ਵੀ ਆਪਾਂ ਫੇਸਬੁੱਕ 'ਤੇ ਡੇਲੀ ਪਾਉਂਦੇ ਹਾਂ ਹਰੇਕ ਮੰਡੀ ਦਾ ਰੇਟ, ਤੁਸੀਂ ਆਪਣੇ ਫੇਸਬੁੱਕ ਪੇਜ 'ਤੇ ਜਾ ਕੇ ਚੈੱਕ ਕਰ ਸਕਦੇ ਹੋ ਵੀ ਕੀ ਰੇਟ ਜਿਹੜੀ ਤੂੜੀ ਵਿਕ ਰਹੀ ਹੈ ਪਾਸੇ ਵਾਲੀਆਂ ਮੰਡੀਆਂ ਦੇ ਵਿੱਚ। ਤੇ ਬਾਕੀ ਵੀ ਜੇ ਗੱਲ ਕਰੀਏ ਆਪਾਂ ਮੋਹਾਲੀ ਦੇ ਵਿੱਚ ਜਿਹੜਾ ਸੱਤ ਸੌ ਰੁਪਈਆ ਰੇਟ ਰਿਹਾ, ਤੇ ਮਲੇਰਕੋਟਲੇ ਵਿੱਚ ਸੱਤ ਸੌ ਦਸ ਰੁਪਈਏ ਜਿਹੜੀ ਕੱਲ੍ਹ ਵਿਕੀ ਹੈ। ਲੁਧਿਆਣੇ ਦੇ ਵਿੱਚ ਜਿਹੜੀ ਸੱਤ ਸੌ ਚਾਲੀ ਰੁਪਏ, ਤੇ ਗੰਗਾ ਨਗਰ ਵਿੱਚ ਛੇ ਸੌ ਨੱਬੇ ਰੁਪਏ, ਸ਼੍ਰੀ ਅੰਮ੍ਰਿਤਸਰ ਸਾਹਿਬ ਵਿੱਚ ਸਾਢੇ ਛੇ ਸੌ ਰੁਪਏ ਤੱਕ ਜਿਹੜੀ ਤੂੜੀ ਗਈ ਆ। ਤੇ ਕੱਲ੍ਹ ਕੋਟਕਪੂਰੇ ਮੰਡੀ ਦੇ ਵਿੱਚ ਵੀ ਉਹੀ ਚਾਰ ਸੌ ਸੱਤਰ ਰੁਪਏ ਦੇਖ ਸਕਦੇ ਹੋ। ਤੇ ਚਲੋ ਵੀ ਆਪਾਂ ਵੀ ਬੋਲੀ ਵੱਲ ਨੂੰ ਚੱਲਦੇ ਹਾਂ ਤੇ ਦੇਖਾਂਗੇ ਵੀ ਅੱਜ ਦਾ ਕੀ ਰੇਟ ਜਿਹੜਾ ਜਾਂਦਾ, ਤੇ ਲਾਈਵ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ। ਉਹ ਤੇ ਕਿਸਾਨ ਵੀਰੋ ਤਰੀਕ ਤੁਹਾਨੂੰ ਦੱਸ ਦਈਏ, ਅੱਜ ਜਿਹੜੀ ਤਰੀਕ ਹੋ ਗਈ ਉੱਨੀ ਦਸੰਬਰ ਦੋ ਹਜ਼ਾਰ ਪੱਚੀ। ਕੋਟਕਪੂਰੇ ਬਈ ਮੰਡੀ ਦੇ ਵਿੱਚ ਤੂੜੀ ਦੀ ਬੋਲੀ ਤੇ ਸਵੇਰ ਦੇ ਵੀ ਜਿਹੜੇ ਸਾਢੇ ਸੱਤ ਵੱਜ ਚੁੱਕੇ ਆ, ਤੇ ਰੇਟ ਬਈ ਦੇਖਾਂਗੇ ਅੱਜ ਦਾ ਕਿੱਥੋਂ ਤੱਕ ਜਾਂਦਾ।
ਕਿਹਦੀ ਜਾਂਦੀ ਵੀਰੇ?
ਆਪਣੇ ਇੱਧਰ
ਬਾਹਰ ਦੀ ਹੈ।
ਨਹੀਂ, ਅੰਦਰ ਨਹੀਂ, ਮਾੜਾ ਮੋਟਾ ਨਾ ਕੰਧਾਂ ਕੁੰਧਾਂ ਨਾ ਹੋ ਜਾਏਗਾ ਗਿੱਲ ਨਾ ਹੋਵੇ।
ਆ ਕੰਧ ਵਾਲੀ ਤੂੜੀ ਨਹੀਂ ਯਾਰ ਭਾਈ, ਇਹ ਕੋਪ ਵਾਲੀ ਤੂੜੀ।
ਨਹੀਂ ਨਹੀਂ, ਅੰਦਰੋਂ ਨਾ ਭੱਜ।
ਭਾਈ ਤੂੜੀ ਅੰਦਰ ਦੀ ਦੱਸਦਾ, ਵੇਖ ਕੇ ਬੋਲੀ ਦਿਓ ਇਹਨੂੰ।
ਢਾਈ ਸੌ
ਹਾਂ, ਨਿਕਲੂਗੀ ਆ ਵਿੱਚੋਂ।
ਗਿੱਲੀ ਦਾ ਨਹੀਂ।
ਢਾਈ ਸੌ ਰੁਪਿਆ, ਢਾਈ ਸੌ ਰੁਪਿਆ। ਸੱਤਰ ਇਹ ਦੱਸਿਆ ਚੰਗਾ, ਮੁੜ ਕੇ ਉੱਥੇ ਰੌਲਾ ਪੈ ਗਿਆ, ਫਿਰ ਤੂੰ ਭੱਜਿਆ ਫਿਰੇਂਗਾ।
ਨਹੀਂ ਨਹੀਂ, ਰੋਲੇ ਨਹੀਂ ਯਾਰ, ਕਿਤੇ ਮਾੜਾ ਕੋਈ ਨਹੀਂ।
ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਚਾਰ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ।
ਲੰਘਣਾ ਮੈਂ ਵੀ ਇਹਨਾਂ ਨੂੰ ਇਹੀ ਕਹਿਣਾ, ਹੋਰ ਨਹੀਂ ਕੋਈ।
ਨੰਗੀ ਚੱਲ ਪਾ ਕੇ ਹੋ ਜਾ, ਆ ਜਾ ਕਰ ਤੂੰ ਰੋਜ਼।
ਇਹ ਤਾਂ ਹੈ ਨਹੀਂ ਪਾਵ ਉਹ ਸਾਰਾ ਅੰਦਰ ਭਰ ਦਿਓ ਕੋਈ ਜੀ।
ਦੱਸ ਨਹੀਂ ਪੁੱਤ, ਮੈਂ ਰੋਜ਼ ਹੀ ਲੰਘਣਾ ਇੱਥੋਂ, ਮੈਂ ਅੰਕਲ ਨੇ ਵੀ ਤੂੜੀ ਲੈਣੀ ਹੈ, ਲੋਕ ਗੁੱਸਾ ਕਾਹਦਾ ਆਇਆ?
ਕਿਹੜਾ ਕਹਿੰਦਾ? ਕਿਹੜਾ ਕਹਿੰਦਾ ਲੱਗ ਇਹਨੇ ਲਈ ਆ?
ਉਹ ਸੀਨੇ ਵਾਲਾ ਗੁੱਸਾ ਕਾਹਦਾ ਲੈ, ਅਗਲਾ ਬੋਲੂਗਾ ਹੈ।
ਅਸੀਂ ਵੇਖ ਲੈ ਦੱਸ, ਇਹ ਗੱਲ ਆ।
ਚੱਲ ਚੁੱਪ ਕਰ ਜਾ ਹੁਣ।
ਚਲੋ ਛੱਡੋ।
ਕਿਹਦੀ ਹੈ ਬਾਈ? ਅੰਦਰ ਦੀ ਗੋਪੀ ਦੇ ਨਾਲ ਦੀ ਬਾਈ ਬੋਲੋ। ਸਮਾਲ ਸਰ ਜਾਏਗਾ ਹੈ ਬਾਈ? ਸਮਾਲ ਸਰ
ਆ ਗੱਲ ਗੱਲ ਕਰ ਲਓ।
ਉਰੇ ਆ, ਸਮਾਲ ਸਰ ਜਾਏਗਾ?
ਗੱਲ।
ਅੱਠ ਸੌ ਰੁਪਇਆ ਕਿਰਾਇਆ ਬਾਈ। ਬੋਲੋ ਜੀ। ਚਾਰ ਸੌ ਰੁਪਇਆ ਯਾਰ, ਚਾਰ ਸੌ ਬੋਲ। ਦਸ, ਪੰਦਰਾਂ, ਵੀਹ, ਪੱਚੀ, ਚਾਰ ਸੌ ਪੱਚੀ, ਤੀਹ, ਪੈਂਤੀ, ਚਾਰ ਸੌ ਪੈਂਤੀ, ਚਾਲੀ, ਪੰਤਾਲੀ, ਚਾਰ ਸੌ ਪੰਤਾਲੀ, ਸਾਢੇ ਚਾਰ ਸੌ। ਇੱਧਰ ਆ ਜਾ, ਤੈਨੂੰ ਪੁੱਛਦਾ।
ਬੋਲੀ ਦੇਵੇਗਾ, ਰੇਟ ਬੋਲੂਗਾ ਇੱਥੇ ਬੋਲ ਕੇ ਨਹੀਂ।
ਕਿਹਦੀ ਟਾਲੀ ਵੀਰੇ?
ਆਪਣੀ ਕੇਵਲ ਅੰਦਰ ਦੀ ਹੈ।
ਜਾਓਗੇ ਫਰੀਦਕੋਟ
ਜਾ ਵੜਾਂਗੇ। ਕਿਰਾਇਆ ਕਿੰਨਾ ਫਰੀਦਕੋਟ ਦਾ?
ਬਾਈ? ਅੱਠ ਸੌ ਰੁਪਇਆ ਮੰਗੀ ਜਾਂਦੇ ਆ।
ਅੱਠ ਸੌ ਦੇਵਾਂਗੇ ਬਈ, ਦੇਵਾਂਗੇ।
ਹਾਂਜੀ, ਦੇਣਗੇ ਬਾਈ।
ਆ ਸਾਢੇ ਚਾਰ ਸੌ ਰੱਖ ਦੇ।
ਸਾਢੇ ਚਾਰ ਸੌ, ਸਾਢੇ ਚਾਰ ਸੌ ਹੀ। ਹਾਂ ਬੋਲੋ ਹੁਣ।
ਚਾਰ ਸੌ ਪਚਵੰਜਾ ਕਰ ਦਿਆਂਗੇ।
ਪਚਵੰਜਾ, ਚਾਰ ਸੌ ਪਚਵੰਜਾ ਬੋਲਾ ਬਾਈ ਜੀ ਨੇ। ਚਾਰ ਸੌ ਪਚਵੰਜਾ ਕੀ ਹੈ ਬਾਈ? ਟਰਾਲੀ ਵਾਲਾ ਕਿਹੜਾ? ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਚਾਰ ਸੌ ਅੱਸੀ, ਪਚਾਸੀ, ਨੱਬੇ, ਪਚਾਨਵੇਂ,
ਜਦੋਂ ਆ ਗਏ ਨਾ ਨਹਿਰ ਨਹਿਰ ਹੀ ਪਾ ਲਿਆ। ਹਾਂ ਹਾਂ, ਨਹਿਰ ਪਾ ਕੇ ਮਚਾਕੀ ਸਿੰਘ ਵਾਲਾ ਪੁਲ ਕੇ ਟੀਚਰ ਕਲੋਨੀ ਚ ਜਾਣਾ।
ਪੰਜ ਸੌ ਪੰਜ, ਪੰਜ ਸੌ ਪੰਜ ਬੋਲਣਾ ਜੀ ਨੇ।
ਬਾਹਰ ਬਾਹਰ ਹੀ ਆਪਣਾ ਕੋਈ ਨਹੀਂ ਹੈਗਾ।
ਪੰਜ ਸੌ ਪੰਜ ਰੁਪਏ।
ਬਾਟ ਉੱਥੋਂ ਮੈਂ ਬਈ।
ਲੋ
ਮੈਂ ਬਾਅਦ ਦੱਸਿਆ ਜਾ ਕੇ ਘਰੇ ਆਦਾ ਬਾਅਦ ਚ ਲੜਦੇ ਆਪਣੀ ਅੱਜ ਨਹੀਂ ਲੜਦੇ।
ਕੀ ਆ ਬਾਈ? ਟਰਾਲੀ ਵਾਲਾ ਕਿਹੜਾ ਬਾਈ? ਬਾਹਰ ਦੀ ਬਾਈ।
ਹਾਂ ਹਾਂ, ਨਹੀਂ ਨਹੀਂ, ਉਹਨੂੰ ਪੁੱਛੋ।
ਕਿੰਨੀ ਕੁੜੀ ਦਾ ਨਹੀਂ ਵਿੱਚ? ਬਾਹਰ ਦੀ ਕੁੜੀ ਆਈ। ਬੋਲੋ
ਖਾਲੀ ਕੁੜੀ ਕਢਾ ਕੇ ਲੈ ਜਾ। ਕਿੰਨੇ ਹੋਇਆ, ਕਿੰਨੇ ਹੋਇਆ
ਬੋਲੋ ਜੀ ਬੋਲੋ।
ਕੱਲ ਵੀ ਨਾ।
ਪੰਜ, ਦਸ, ਚਾਰ ਸੌ ਦਸ ਬੋਲਦਾ ਕੋਈ? ਪੰਦਰਾਂ, ਚਾਰ ਸੌ ਪੰਦਰਾਂ ਬੋਲਣਾ ਬਈ ਕਿ ਨਾ? ਵੀਹ, ਦੋ ਬੋਲੀਆਂ, ਪੱਚੀ, ਤੀਹ ਰੁਪਏ, ਪੈਂਤੀ, ਚਾਲੀ, ਚਾਰ ਸੌ ਚਾਲੀ ਬੋਲਦਾ ਕੋਈ? ਚਾਰ ਸੌ ਚਾਲੀ ਰੁਪਏ ਬਾਈ। ਕਿਹਦੀ ਗੱਲ ਹੈ?
ਲੋ ਵੀ ਬਾਹਰ ਦੀ ਤੂੜੀ ਚਾਰ ਸੌ ਚਾਲੀ ਰੁਪਏ ਵੀ ਲੱਗੀ ਹੈ।
ਚਾਰ ਸੌ ਪੰਤਾਲੀ ਰੁਪਏ।
ਸਾਢੇ ਚਾਰ ਸੌ।
ਸਾਢੇ ਚਾਰ ਸੌ, ਪਚਵੰਜਾ, ਸੱਠ, ਪੈਂਹਠ, ਚਾਰ ਸੌ ਪੈਂਹਠ ਰੁਪਏ।
ਸੱਠ।
ਬੋਲਾਂ ਬਾਈ ਜੀ ਨੇ, ਚਾਰ ਸੌ ਪੈਂਹਠ ਰੁਪਏ ਬਾਈ।
ਲਓ ਵੀ ਚਾਰ ਸੌ ਪੈਂਹਠ ਰੁਪਏ।
ਹਾਂ ਬਿੱਲੂ, ਕਿਵੇਂ ਕੰਮ ਦਾ ਹੈ?
ਨਹੀਂ, ਮੈਂ ਤਾਂ ਕੀ ਕਰਨਾ।
ਹਾਂ, ਬੋਲੋ ਬਾਈ।
ਰੱਖ ਸਾਢੇ ਤਿੰਨ ਸੌ।
ਸਾਢੇ ਤਿੰਨ ਸੌ ਜੀ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪਝੱਤਰ, ਤਿੰਨ ਸੌ ਪਝੱਤਰ। ਬੋਲਾਂ ਜੀ ਨੇ, ਅੱਸੀ, ਪਚਾਸੀ,
ਸਾਰੀ ਵੀਡੀਓ।
ਹਾਂ, ਤੂੰ ਨਹੀਂ ਭਾਈ।
ਯਾਰ, ਉਹ ਵੀ ਕੈਮਰਾ ਚੇਂਜ ਕਰ ਦਿੰਦਾ ਜਦੋਂ ਦੀ ਪੋਸਟ। ਯਾਰ ਠੀਕ ਆ।
ਤਿੰਨ ਸੌ ਵੀਹ। ਕੀ ਗੱਲ ਕੰਬੀ ਜਾਂਦਾ? ਤਿੰਨ ਸੌ ਵੀਹ ਰੁਪਏ।
ਅੰਦਾ ਕੰਮ ਨਹੀਂ ਆ।
ਪੱਚੀ, ਤੀਹ, ਪੈਂਤੀ, ਤਿੰਨ ਸੌ ਪੈਂਤੀ। ਬੋਲਾਂਗੇ ਨਾ। ਕਿਹਦੀ ਆ ਬਾਈ? ਆਪਣੀ। ਐਂ ਨਿਕਲੂ ਸਾਰੀ। ਬੋਲੋ ਜੀ, ਐਂ ਨਿਕਲੂ। ਤਿੰਨ ਸੌ ਪਚਾਨਵੇਂ ਬੋਲਾਂਗੇ ਨਾ। ਤਿੰਨ ਸੌ।
ਤਿੰਨ ਸੌ ਤੇ ਪਚਾਨਵੇਂ ਰੁਪਏ। ਲਓ ਵੀ ਆਹ ਤੂੜੀ ਵਿਕੀ ਹੈ ਤਿੰਨ ਸੌ ਪਚਾਨਵੇਂ ਰੁਪਏ। ਤੇ ਬਾਕੀ ਬਈ ਇੱਕ ਟਰਾਲੀ ਅੱਜ ਪੰਜ ਸੌ ਨੂੰ ਗਈ ਹੈ, ਪੰਜ ਸੌ ਰੁਪਏ ਦੇ ਆਸ-ਪਾਸ ਵਿਕੀ ਆ। ਤੇ ਟਰਾਲੀਆਂ ਵੀ ਜਿਹੜੀਆਂ ਨੌ ਦਸ ਅੱਜ ਆਈਆਂ ਸੀਗੀਆਂ। ਤੇ ਟਾਈਮ ਲਗਭਗ ਸੱਤ ਵੱਜ ਕੇ ਹੁਣ ਚੁਤਾਲੀ ਮਿੰਟ ਹੋ ਚੁੱਕੇ ਆ ਤੇ ਸਾਢੇ ਸੱਤ ਵਜੇ ਪੂਰੀ ਬੋਲੀ ਸ਼ੁਰੂ ਹੋ ਜਾਂਦੀ, ਤੇਰਾਂ ਚੌਦਾਂ ਮਿੰਟ ਜਿਹੜੀ ਅੱਜ ਬੋਲੀ ਚੱਲੀ। ਤੇ ਧੰਨਵਾਦ ਵੀ ਸਾਰੇ ਵੀਰਾਂ ਦਾ ਵੀਡੀਓ ਦੇ ਨਾਲ ਜੁੜਨ ਦੇ ਲਈ। ਤੇ ਬਾਕੀ ਮਿਲਦੇ ਆਂ ਵੀ ਅਗਲੀ ਵੀਡੀਓ ਦੇ ਵਿੱਚ।